ਸੰਜੀਵ ਜੀ, ਅਹ ਸਵਾਗਤ ਹੈ ਸਾਡੇ ਚੈਨਲ ਤੇ। ਅੱਜ ਜਿਹੜੇ ਆਪਣੇ ਦੋ ਸ਼ੋਅ ਹੋਏ ਨੇ ਹਨਾ, ਇਸ ਫਿਲਮ ਬਾਰੇ ਦੱਸ ਦਿਓ।
ਜੀ, ਜੀ ਸਰ, ਜੀ ਸਰ।
ਪਹਿਲਾਂ ਫਿਲਮ ਦਾ ਨਾਂ ਤੇ ਕੀ ਸਮਾਜ ਨੂੰ ਸੁਨੇਹਾ ਦਿੰਦੀ ਹੈ?
ਜੈ ਭੀਮ, ਜੈ ਭਾਰਤ, ਨਮੋ ਬੁੱਧਾਏ। ਬੁੱਧ ਪੂਰਨਿਮਾ ਤੇ ਬਹੁਤ ਬਹੁਤ ਮੁਬਾਰਕਾਂ ਸਾਰਿਆਂ ਨੂੰ। ਅ, ਅੱਜ ਇਸ ਸਾਈਨ ਪਲਾਜ਼ਾ ਦੇ ਵਿੱਚ ਸੁਨਾਮ ਵਿਖੇ ਫੂਲੇ ਜੀ, ਸਾਡੇ ਰਾਸ਼ਟਰਪਿਤਾ ਮਹਾਤਮਾ ਰਾ- ਰਾਓ ਜੀ, ਅ, ਜੋਤੀ ਰਾਓ ਫੂਲੇ ਜੀ, ਉਹਨਾਂ ਦੀ ਮੂਵੀ ਜਿਹੜੀ ਹੈਗੀ ਆ ਉਹ ਅੱਜ ਲੱਗੀ ਹੋਈ ਸੀ। ਮੈਂ ਬਹੁਤ ਖੁਸ਼ ਹਾਂ ਅੱਜ ਮੇਰੇ ਆਪਦੇ ਮੂਲ ਵਾਸੀ ਲੋਕਾਂ ਤੋਂ ਕਿ ਬੜੇ ਉਤਸ਼ਾਹ ਦੇ ਨਾਲ ਆ ਉਹ ਅੱਜ ਫਿਲਮ ਦੇਖਣ ਆਏ ਨੇ।
ਕਿੰਨਾ ਕਿੰਨਾ ਇਕੱਠ ਹੈ ਦੋਨੇ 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 ਜਿਹੜੇ?
ਦੋਏ ਓਟੀ, ਦੋਏ ਥੀਏਟਰ ਜਿਹੜੇ ਹੈਗੇ ਆ, ਦੋਏ ਫੁੱਲ ਨੇ ਤੇ ਲਗਭਗ ਸਾਢੇ ਚਾਰ ਸੌ ਦੇ ਕਰੀਬ ਇੱਥੇ ਦਰਸ਼ਕ ਆਏ ਆ ਮੂਲ ਨਿਵਾਸੀ ਜਿਹੜੇ, ਜਿਨ੍ਹਾਂ ਨੂੰ ਬਹੁਤ ਹੀ ਅਹ, ਜਾਣੀ ਕਿ ਮੈਨੂੰ ਫਖਰ ਮਹਿਸੂਸ ਹੋ ਰਿਹਾ ਵੀ ਸਾਡਾ ਸਮਾਜ ਹੈ ਉਹ ਬਾਹਰ ਨਿਕਲਿਆ ਫਿਲਮ ਦੇਖਣ ਦੇ ਲਈ ਸਪੈਸ਼ਲ।
ਨਹੀਂ, ਇਹ ਇਹ ਸ- ਸਾਢੇ ਗਿਆਰਾਂ ਵਾਲੇ ਚ ਵੀ ਹੈਗਾ ਤੇ ਗਿਆਰਾਂ ਸਾਢੇ ਗਿਆਰਾਂ ਵਾਲੇ ਚ?
ਸਾਢੇ ਗਿਆਰਾਂ ਵਜੇ ਸ਼ਾਇਦ ਮੇਰੇ ਤਕਰੀਬਨ ਮੈਨੂੰ ਲੱਗਦਾ ਵੀ ਡੇਢ ਸੌ ਤੋਂ ਦੋ ਸੌ ਤੱਕ ਦੇ ਹੈਗੀ ਸੀ ਓਡੀ ਫੁੱਲ।
ਹਾਂ।
ਤੇ ਇਹ ਇੱਕ ਬਹੁਤ ਵੱਡਾ ਉਪਰਾਲਾ ਤੇ ਇੱਕ ਬਹੁਤ ਹੀ ਮੈਨੂੰ ਇਹ ਹੈ ਵੀ ਸਾਡੇ ਸਮਾਜ ਨੂੰ ਉਹਦੀਆਂ ਜਿਹੜੀਆਂ ਜੜ੍ਹਾਂ ਨੇ, ਜਿਹੜੀਆਂ ਹੈਗੀਆਂ, ਉਹ ਹੁਣ ਲੱਗਣ ਲੱਗੀਆਂ ਨੇ। ਉਹ ਬਹੁਤ ਸਿੱਖਣ ਨੂੰ ਮਿਲ ਰਿਹਾ ਇਸ ਫਿਲਮ ਦੇ ਵਿੱਚੋਂ। ਇੱਕ ਗੁਲਾਮਗਿਰੀ ਜਿਹੜੀ ਕਿਤਾਬ ਮਹਾਤਮਾ ਜੋਤੀਰਾਓ ਫੂਲੇ ਦੀ, ਉਸ ਦਾ ਜਿਹੜਾ ਇਹ ਅੱਜ ਸਾਨੂੰ ਦੇਖਣ ਨੂੰ ਮਿਲ ਰਿਹਾ ਵੀ ਸਾਡਾ ਜ- ਸਮਾਜ ਬਹੁਤ ਜਾਗਰੂਕ ਹੋ ਰਿਹਾ। ਆਉਣ ਵਾਲੇ ਸਮੇਂ ਦੇ ਵਿੱਚ ਇਦਾਂ ਹੀ ਸਾਨੂੰ ਫਲ ਮਿਲਦਾ ਰਹੂਗਾ।
ਅੱਛਾ ਗੁਰਪ੍ਰੀਤ ਜੀ, ਤੁ- ਤੁਸੀਂ ਵੀ ਫਿਲਮ ਦੇਖ ਕੇ ਬਾਹਰ ਆਏ ਹੋ ਨਾ, ਤੇ ਕਿਵੇਂ ਲੱਗੀ ਇਸ ਫਿਲਮ ਬਾਰੇ, ਕਿਵੇਂ ਸਨ- ਸ- ਸਮਾਜ ਨੂੰ ਸੁਨੇਹਾ ਦਿੰਦੀ ਹੈ ਫਿਲਮ ਇਹ?
ਅ, ਸਭ ਤੋਂ ਪਹਿਲਾਂ ਸਾਥੀਓ, ਜੈ ਭੀਮ, ਜੈ ਭਾਰਤ, ਨਮੋ ਬੁੱਧਾਏ। ਅ, ਅੱਜ ਬੌਧ ਪੂਰਨਿਮਾ ਹੈ ਤੇ ਅ, ਸਾਰਿਆਂ ਨੂੰ ਮੁਬਾਰਕ ਹੈ ਇਹਦੀਆਂ। ਤੇ ਜਿਹੜੀ ਇਹ ਫਿਲਮ ਹੈਗੀ, ਜਿੱਦਾਂ ਵੀ ਮਾਸਟਰ ਜੀ ਨੇ ਵੀ ਦੱਸਿਆ, ਅ, ਇਹਨਾਂ 'ਚ ਜੋਤੀ ਰਾਓ ਅ, ਨੇ ਜੋ ਉਹਨਾਂ ਦੀ ਜੋ ਵਾਈਫ ਹੈ ਅ, ਅ, ਸਵਿਤਰੀ ਬਾਈ ਫੂਲੇ, ਉਹਨਾਂ ਅ, ਵੀ ਜਿਹਨੂੰ ਪਹਿਲੀ ਮਹਿਲਾ ਅਧਿਆਪਕ ਕਿਹਾ ਜਾਂਦਾ ਹੈਗਾ, ਉਹਨਾਂ ਨੇ ਐਜੂਕੇਸ਼ਨ ਦੇ ਖੇਤਰ 'ਚ ਬਹੁਤ ਕੰਮ ਕੀਤਾ ਹੈ।
ਦਾਦੀ ਮਾਸੀ ਦਾਦੀ ਮਾਸੀ ਬਾਈ।
ਸੋ ਇਹ ਤੋਂ ਸੇਧ ਮਿਲਦੀ ਹੈ। ਬਾਕੀ ਜਿਹੜੀ ਇਹ ਲੜਕੀਆਂ ਨੇ, ਔਰਤ ਹੈ, ਉਹਨਾਂ ਨੂੰ ਪੜ੍ਹਨ ਦਾ ਅਧਿਕਾਰ ਦਿੱਤਾ, ਸਕੂਲ ਖੋਲ੍ਹੇ। ਸੋ ਇਹ ਇੱਕ ਬਹੁਤ ਵਧੀਆ ਮਤਲਬ ਵੀ ਮੈਸੇਜ ਦੇ ਰਹੀ ਹੈ। ਸੋ ਅਸੀਂ ਇਸ ਨੂੰ ਇਹ ਦੇਖਣ ਆਏ ਹਾਂ ਤੇ ਸਮਾਜ ਵੀ ਬਾਹਰ ਨਿਕਲਿਆ ਇਹਨੂੰ ਦੇਖਣ ਲਈ ਆ, ਬੱਚੇ ਨੇ, ਸਟੂਡੈਂਟ ਨੇ ਤੇ ਉਸ ਤੋਂ ਬਾਅਦ ਟੀਚਰ ਨੇ ਬਹੁਤ ਜ਼ਿਆਦੇ। ਤੇ ਸੋ ਇੱਕ ਇੱਕ ਚੰਗਾ ਮਤਲਬ ਵੀ ਮੈਸੇਜ ਹੈ ਜੋ ਇਹ ਫਿਲਮ ਦੇ ਰਹੀ ਹੈ। ਜੈ ਭੀਮ।